ਅੱਜ ਮਿਤੀ ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਮਾਨਯੋਗ ਸੀਐਮ ਪੰਜਾਬ ਜੀ ਦਾ ਦੌਰਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਸੀਗਾ, ਇਹ ਰਿਗਾਰਡਿੰਗ ਡਿਵੈਲਪਮੈਂਟ ਪ੍ਰੋਜੈਕਟ ਦੇ ਇਨਾਗੁਰੇਸ਼ਨ ਸੀਗਾ। ਇਹਦੇ ਰਿਗਾਰਡਿੰਗ ਸਾਡੇ ਨੋਟਿਸ 'ਚ ਆਇਆ ਕਿ ਸੋਸ਼ਲ ਤੇ ਪ੍ਰਿੰਟ ਮੀਡੀਆ ਤੇ ਇੱਕ ਫੇਕ ਤੇ ਮਿਸਲੀਡਿੰਗ ਐਂਡ ਫੈਬਰੀਕੇਟਿਡ ਨਿਊਜ਼ ਜਿਹੜੀ ਆ ਉਹ ਸ਼ੇਅਰ ਕੀਤੀ ਜਾ ਰਹੀ ਹੈ, ਜਿਹਦਾ ਮੁੱਖ ਆਧਾਰ ਇਹ ਹੈ ਕਿ ਉਹਦੇ 'ਚ ਦਰਸਾਇਆ ਜਾ ਰਿਹਾ ਕਿ ਆਨਰੇਬਲ ਸੀਐਮ ਪੰਜਾਬ ਦੇ ਜਿਹੜੇ ਸ਼ੂਜ਼ ਨੇ, ਉਹਨਾਂ ਦੀ ਸਿਕਿਉਰਿਟੀ ਦੇ ਰਿਗਾਰਡਿੰਗ ਦੋ ਅ, ਕਰਮਚਾਰੀਆਂ ਦੀ ਡਿਊਟੀ ਦਰਬਾਰ ਸਾਹਿਬ ਦੇ ਵਿੱਚ ਲਾਈਆਂ ਲਾਈਆਂ ਗਈਆਂ ਨੇ। ਪਰ ਇਹ ਅਸੀਂ ਕਲੈਰੀਫਾਈ ਕਰਨਾ ਚਾਹੁੰਦੇ ਹਾਂ ਕਿ ਇਹੋ ਜਿਹਾ ਕੋਈ ਪ੍ਰੋਗਰਾਮ ਅ, ਜ਼ਿਲ੍ਹਾ ਪੁਲਿਸ ਵੱਲੋਂ ਨਹੀਂ ਸਰਕੂਲੇਟ ਕੀਤਾ ਗਿਆ ਸੀ। ਉਹਦਾ ਮੁੱਖ ਕਾਰਨ ਇਹ ਸੀਗਾ ਕਿ ਜਿਹੜਾ ਆਨਰੇਬਲ ਸੀਐਮ ਪੰਜਾਬ ਦਾ ਅ, ਦੌਰਾ ਐਂਡ ਉਹਨਾਂ ਦੀ ਆਈਟਨਰੀ ਸੀਗੀ, ਉਹਦੇ ਵਿੱਚ ਦਰਬਾਰ ਸਾਹਿਬ ਵਿਖੇ ਜਾਣ ਦਾ ਅੱਜ ਦਾ ਪ੍ਰੋਗਰਾਮ ਨਹੀਂ ਸੀਗਾ। ਸੋ ਜਿਹੜੀ ਆਹ ਪੋਸਟ ਹੈ, ਜਿਹੜੀ ਸੋਸ਼ਲ ਤੇ ਪ੍ਰਿੰਟ ਮੀਡੀਆ ਤੇ ਸਰਕੂਲੇਟ ਕੀਤੀ ਜਾ ਰਹੀ ਹੈ, ਇਹ ਮਿਸਲੀਡਿੰਗ ਐਂਡ ਫੈਬਰੀਕੇਟਿਡ ਹੈ, ਕਿਉਂਕਿ ਆਫੀਸ਼ੀਅਲ ਪਲਾਨ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਸੀਗਾ। ਐਂਡ ਸੈਕੰਡਲੀ, ਜੇ ਅ, ਇਹਦੇ ਬਾਰੇ ਜਿਹੜੇ ਇੰਡੀਵਿਜੂਅਲਸ ਨੇ ਇਹਨੂੰ ਪੋਸਟ ਕੀਤਾ ਸੀਗਾ ਜਾਂ ਰੀਪੋਸਟ ਕੀਤਾ ਸੀਗਾ, ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਕਲੈਰੀਫਾਈ ਕੀਤਾ ਗਿਆ ਕਿ ਇਹ ਜਿਹੜੀ ਇਨਫੋਰਮੇਸ਼ਨ ਹੈ, ਇਹ ਗਲਤ ਹੈ ਐਂਡ ਇਹਨੂੰ ਅੱਗੇ ਹੋਰ ਸਰਕੂਲੇਟ ਨਾ ਕੀਤਾ ਜਾਏ। ਐਂਡ ਅਸੀਂ ਵੀ ਆਪਣੇ ਲੈਵਲ ਤੇ ਕੋਸ਼ਿਸ਼ ਕਰ ਰਹੇ ਹਾਂ ਜੀ, ਇਹਦਾ ਸੋਰਸ ਜਿਹੜਾ ਹੈ ਕਿ ਕਿੱਥੋਂ ਇਹ ਫੇਕ ਇਨਫੋਰਮੇਸ਼ਨ ਡਿਵੈਲਪ ਹੋਈ ਹੈ, ਤਾਂ ਜੋ ਇਹ ਲੋਕਾਂ 'ਚ ਮਿਸਲੀਡ ਹੋ ਕੇ ਸਰਕੂਲੇਟ ਹੋ ਰਹੀ ਹੈ, ਉਹਦਾ ਜਿਹੜਾ ਸੋਰਸ ਹੈ ਉਹ ਅਸੀਂ ਆਇਡੈਂਟੀਫਾਈ ਕਰਾਂਗੇ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ ਤਿਰਾਨਵੇਂ ਪਚਵੰਜਾ ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਵਾ ਕਾਲਜ ਬੌਂਦਲੀ ਸਮਰਾਲਾ ਦੀ ਸਮੂਹ ਮੈਨੇਜਮੈਂਟ, ਸਟਾਫ ਔਰ ਵਿਦਿਆਰਥੀਆਂ ਦੇ ਵੱਲੋਂ ਮੈਂ ਪੂਰੇ ਇਲਾਕਾ ਨਿਵਾਸੀਆਂ ਨੂੰ, ਪੂਰੇ ਪ੍ਰਾਂਤ ਨੂੰ ਔਰ ਪੂਰੇ ਦੇ ਪੂਰੇ ਦੇਸ਼ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪੰਜ ਸੌ ਛਪੰਜਵੀਂ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਬਹੁਤ-ਬਹੁਤ ਵਧਾਈ ਦਿੰਦਾ ਵਾਂ ਔਰ ਨਾਲ ਦੇ ਨਾਲ ਹੀ ਮੇਰੇ ਸਮੂਹ ਦੇਸ਼ ਵਾਸੀਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਗੁਰੂ ਮਹਾਰਾਜ ਦੇ ਦੱਸੇ ਹੋਏ ਜਿਹੜਾ ਰਸਤਾ ਸੀਗਾ, ਗੁਰੂ ਮਹਾਰਾਜ ਦੇ ਦੱਸੇ ਹੋਏ ਜਿਹੜੇ ਉਪਦੇਸ਼ ਸੀਗੇ, ਅਸੀਂ ਸਾਰੇ ਉਹਨਾਂ ਤੇ ਚੱਲਣ ਦੀ ਆਪਣੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਕਰੀਏ। ਜਿਹੜਾ ਗੁਰੂ ਮਹਾਰਾਜ ਨੇ ਸਾਨੂੰ ਇੱਕ ਗੁਰੂ ਮੰਤਰ ਦਿੱਤਾ ਸੀਗਾ ਕਿ ਨਾਮ ਜਪੋ, ਕਿਰਤ ਕਰੋ ਔਰ ਵੰਡ ਛਕੋ। ਇਹਦੇ ਨਾਲ ਨਾਲ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸਾਨੂੰ ਇੱਕ ਹੋਰ ਰਸਤਾ ਦਿਖਾਇਆ ਸੀਗਾ ਕਿ ਜਿਹੜੀ ਇੱਕ ਅਧਿਆਤਮਿਕ ਔਰ ਇੱਕ ਜਿਹੜੀ ਸਮਾਜਿਕ, ਜਿਹੜੀ ਦੋਵੇਂ ਰਸਤੇ ਨਾਲ ਨਾਲ ਚੱਲਦੇ ਨੇ, ਅਸੀਂ ਉਸ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰੀਏ ਔਰ ਪਰਮਾਤਮਾ ਦਾ ਨਾਮ ਸਿਮਰਦੇ ਹੋਏ ਉਹਦੇ ਨਾਲ ਦੇ ਨਾਲ ਹੀ ਅਸੀਂ ਸਮਾਜ ਦੇ ਵਿੱਚ ਇੱਕ ਜਿਹੜੀ ਅ, ਜਿਹਨੂੰ ਅਸੀਂ ਇਕੁਐਲਿਟੀ ਕਹਿੰਦੇ ਆ, ਅਸੀਂ ਉਸ ਇਕੁਐਲਿਟੀ ਦੇ ਉੱਤੇ ਚੱਲਦੇ ਹੋਏ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ ਔਰ ਪੰਜਾਬ ਪ੍ਰਾਂਤ ਨੂੰ ਇੱਕ ਵਾਰੀ ਫੇਰ ਜਿਹੜਾ ਹੈਗਾ ਇਸ ਦੇਸ਼ ਦਾ, ਇਸ ਦੁਨੀਆ ਦਾ ਸਭ ਤੋਂ ਉੱਪਰਲਾ ਰਾਜ ਬਣਾਉਣ ਦੀ ਕੋਸ਼ਿਸ਼ ਕਰੀਏ।
ਸਤਿ ਸ਼੍ਰੀ ਅਕਾਲ ਜੀ। ਮੰਨਤ ਬੂਟ ਹਾਊਸ ਪੈਲ ਵੱਲੋਂ ਆਪ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਦੇਸ਼ ਵਾਸੀਆਂ ਨੂੰ, ਸਮੂਹ ਪੰਜਾਬੀ ਭਰਾਵਾਂ ਨੂੰ, ਭੈਣਾਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਅਸੀਂ ਮੰਨਤ ਬੂਟ ਹਾਊਸ ਪੈਲ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦੇ ਹਾਂ ਤੇ ਮਹਾਰਾਜ ਸਾਡੇ ਪੰਜਾਬ ਤੇ ਤੇ ਸਾਡੇ ਹਲਕੇ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਇਸੇ ਤਰ੍ਹਾਂ ਹੀ ਸਾਡਾ ਪੰਜਾਬ ਖੁਸ਼ਹਾਲੀ ਤੇ ਤਰੱਕੀ ਦੇ ਰਾਹ ਤੇ ਜਾਵੇ।
ਅਸੀਂ ਮੰਨਤ ਬੂਟ ਹਾਊਸ ਪੈਲ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦੇ ਹਾਂ ਕਿ ਮਹਾਰਾਜ ਸਾਡੇ ਪੰਜਾਬ ਤੇ ਤੇ ਸਾਡੇ ਹਲਕੇ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਇਸੇ ਤਰ੍ਹਾਂ ਹੀ ਸਾਡਾ ਪੰਜਾਬ ਖੁਸ਼ਹਾਲੀ ਤੇ ਤਰੱਕੀ ਦੇ ਰਾਹ ਤੇ ਜਾਵੇ। ਪਰਮਾਤਮਾ ਸਭ ਦਾ ਭਲਾ ਕਰੇ। ਬਹੁਤ ਬਹੁਤ ਧੰਨਵਾਦ।